Canadian ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। canada ਦੀ ਮਹਿੰਗਾਈ ਦਰ ਅਗਸਤ ਵਿੱਚ ਘਟ ਕੇ ਦੋ ਪ੍ਰਤੀਸ਼ਤ ਰਹਿ ਗਈ ਹੈ। ਸਟੈਟਿਸਟਿਕਸ canada ਨੇ ਮੰਗਲਵਾਰ ਨੂੰ ਰਿਪੋਰਟ ਕੀਤੀ ਹੈ ਕਿ ਆਖਰਕਾਰ ਕੀਮਤ ਵਾਧੇ ਨੂੰ ਠੰਡਾ ਕਰਨ ਲਈ ਆਪਣੀ ਲੰਮੀ ਮੁਹਿੰਮ ਵਿੱਚ ਬੈਂਕ ਆਫ ਕੈਨੇਡਾ ਦੇ ਟੀਚੇ ਨੂੰ ਪੂਰਾ ਕੀਤਾ ਹੈ। ਕੇਂਦਰੀ ਬੈਂਕ ਨੇ ਅਸਮਾਨ ਛੂਹਣ ਵਾਲੀ ਮਹਿੰਗਾਈ ਨੂੰ ਕਾਬੂ ਕਰਨ ਦੇ ਲਈ ਅਪ੍ਰੈਲ ਦੋ ਹਜ਼ਾਰ ਬਾਈ ਵਿੱਚ ਵਿਆਜ ਦਰਾਂ ਦੇ ਅੰਦਰ ਤੇਜ਼ੀ ਨਾਲ ਵਾਧਾ ਕਰਨਾ ਸ਼ੁਰੂ ਕੀਤਾ ਅਤੇ ਜੁਲਾਈ ਵਿੱਚ ਮਾਰਚ ਦੋ ਹਜ਼ਾਰ ਵੀਹ ਤੋਂ ਬਾਅਦ ਆਪਣੀ ਪਹਿਲੀ ਦਰ ਵਿੱਚ ਕਟੌਤੀ ਕੀਤੀ। ਮੈਕਲੇਮ ਨੇ ਉਸ ਸਮੇਂ ਕਿਹਾ ਸੀ ਕਿ ਸਾਡਾ ਵਿਸ਼ਵਾਸ ਹੈ ਕਿ ਮਹਿੰਗਾਈ ਦੋ ਪ੍ਰਤੀਸ਼ਤ ਦੇ ਟੀਚੇ ਨਾਲ ਨੇੜੇ ਰਹਿ ਜਾਏਗੀ। ਹਾਲ ਹੀ ਦੇ ਮਹੀਨਿਆਂ ਵਿੱਚ ਇਹ ਵਧਿਆ। ਪਿਛਲੇ ਮਹੀਨੇ ਦੋ ਪ੍ਰਤੀਸ਼ਤ ਦਰ ਫਰਵਰੀ ਦੋ ਹਜ਼ਾਰ ਇੱਕੀ ਤੋਂ ਬਾਅਦ ਵਿਕਾਸ ਦੀ ਸਭ ਤੋਂ ਘੱਟ ਰਫ਼ਤਾਰ ਨੂੰ ਦਰਸਾਉਂਦੀ ਹੈ। ਬੈਂਕ ਆਫ ਕੈਨੇਡਾ ਦੇ ਮਹਿੰਗਾਈ ਦੇ ਤਰਜੀਹ ਸਕੋਰ ਮਾਪਦੰਡਾਂ ਦੇ ਵਿੱਚ ਇੱਕ ਡਿਗਰੀ ਹੇਠ ਆ ਗਈ ਹੈ। ਸੀ ਆਈ ਬੀ ਸੀ ਦੇ ਸੀਨੀਅਰ ਅਰਥਸ਼ਾਸਤਰੀ ਐਂਡਰਿਊ ਗ੍ਰੈਥਮ ਨੇ ਗ੍ਰਾਹਕਾਂ ਨੂੰ ਇੱਕ ਨੋਟ ਵਿੱਚ ਲਿਖਿਆ ਹੈ ਕਿ ਮੁਦਰਾਸਫੀਤੀ ਖਤਰਨਾਕ ਬਣੀ ਹੋਈ ਹੈ ਅਤੇ ਬੈਂਕ ਆਫ ਕੈਨੇਡਾ ਨੂੰ ਹੁਣ ਆਰਥਿਕਤਾ ਨੂੰ ਉਤੇਜਿਤ ਕਰਨ ਦੀ ਕੋਸ਼ਿਸ਼ ਕਰਨਾ ਅਤੇ ਬੇਰੁਜ਼ਗਾਰੀ ਦਰ ਵਿੱਚ ਉੱਪਰ ਵੱਲ ਵਧਣ ਨੂੰ ਰੋਕਣ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਅਸੀਂ ਹੁਣ ਅਤੇ ਅਗਲੇ ਸਾਲ ਦੇ ਮੱਧ ਵਿਚਕਾਰ ਵਿਆਜ ਦਰਾਂ ਦੇ ਅੰਦਰ ਕਟੌਤੀ ਦੇ ਹੋਰ ਦੋ ਸੌ ਬੇਸਿਸ ਪੁਆਇੰਟ ਦੀ ਭਵਿੱਖਬਾਣੀ ਕਰਨਾ ਜਾਰੀ ਰੱਖਦੇ ਹਾਂ। ਗੈਸੋਲੀਨ ਦੀਆਂ ਕੀਮਤਾਂ ਵਿੱਚ ਗਿਰਾਵਟ ਦੇ ਕਾਰਨ ਅਗਸਤ ਵਿੱਚ ਮਹਿੰਗਾਈ ਦਰ ਘਟੀ ਹੈ, ਜਿਸ ਨੂੰ ਅਸਥਿਰ ਮੰਨਿਆ ਜਾਂਦਾ ਅਤੇ ਗੈਸੋਲੀਨ ਨੂੰ ਬਾਹਰ ਰੱਖਿਆ ਜਾਂਦਾ ਤਾਂ ਦਰ ਦੋ ਪੁਆਇੰਟ ਦੋ ਪ੍ਰਤੀਸ਼ਤ ਆਈ ਹੈ। ਮਾਰਗੇਜ ਵਿਆਜ ਕਿਰਾਏ ਦੀ ਲਾਗਤ ਸਭ ਤੋਂ ਵੱਧ ਯੋਗਦਾਨ ਪਾਉਣ ਵਾਲੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿਵੇਂ ਕਿ ਲੰਮੇ ਸਮੇਂ ਤੋਂ ਹੋਇਆ, ਮਾਰਗੇਜ ਵਿਆਜ ਦਰਾਂ ਕਿਰਾਏ ਦੀਆਂ ਲਾਗਤਾਂ ਅਗਸਤ ਵਿੱਚ ਖਪਤਕਾਰ ਕੀਮਤਾਂ ਸੂਚਾਂਕ ਵਿੱਚ ਸਭ ਤੋਂ ਵੱਧ ਯੋਗਦਾਨ ਪਾਉਣ ਵਾਲੇ ਸਨ। ਹਾਲਾਂਕਿ ਮਾਰਗੇਜ ਵਿਆਜ ਦਰਾਂ ਹੌਲੀ-ਹੌਲੀ ਹੋ ਰਹੀਆਂ ਨੇ ਤੇ ਡੇਟਾ ਏਜੰਸੀ ਨੇ ਇਸ ਚੀਜ਼ ਨੂੰ ਨੋਟ ਕੀਤਾ। ਗ੍ਰਾਥਮ ਨੇ ਨੋਟ ਵਿੱਚ ਇਹ ਗੱਲ ਵੀ ਆਖੀ ਹੈ ਕਿ ਮਾਰਗੇਜ ਵਿਆਜ ਦਰਾਂ ਲਾਗਤਾਂ ਦੀ ਸਮੁੱਚੀ ਮੁਦਰਾਸਫੀਤੀ ਤੋਂ ਬਾਹਰ ਰੱਖਿਆ ਜਾਂਦਾ ਹੈ ਤਾਂ ਸਾਲ ਦਰ ਸਾਲ ਇੱਕ ਪੁਆਇੰਟ ਦੋ ਪ੍ਰਤੀਸ਼ਤ ਤੇ ਆ ਜਾਂਦੀ ਹੈ। ਖਪਤਕਾਰ ਅਗਸਤ ਵਿੱਚ ਕਰਿਆਨੇ ਦੇ ਲਈ ਦੋ ਪੁਆਇੰਟ ਚਾਰ ਪ੍ਰਤੀਸ਼ਤ ਦਾ ਭੁਗਤਾਨ ਕੀਤਾ, ਜਿਸ ਦਾ ਨਤੀਜਾ ਅਰਥ ਸ਼ਾਸਤਰੀਆਂ ਇੱਕ ਅਰਧ ਸਾਲ ਪ੍ਰਭਾਵ ਕਹਿੰਦੇ ਨੇ ਕਿ ਇੱਕ ਸਾਲ ਪਹਿਲਾਂ ਉਸ ਦੇ ਮਹੀਨੇ ਨਾਲ ਇੱਕ ਦਿੱਤੇ ਗਏ ਮਹੀਨੇ ਦੀਆਂ ਕੀਮਤਾਂ ਵਿੱਚ ਤੁਲਨਾ ਕਰਨਾ ਪ੍ਰਭਾਵਿਤ ਹੈ। ਇਸ ਦੌਰਾਨ ਕੱਪੜਿਆਂ ਤੇ ਜੁੱਤੀਆਂ ਦੀਆਂ ਕੀਮਤਾਂ ਵਿੱਚ ਗਿਰਾਵਟ ਆਈ ਹੈ। ਇੱਕ ਬੈਕ ਟੂ ਸਕੂਲ ਖਰੀਦਦਾਰੀ ਮਹੀਨੇ ਦੌਰਾਨ ਅਰਧ ਸਾਧਨ ਅਤੇ ਬਿਜਲੀ ਦੀਆਂ ਕੀਮਤਾਂ ਇੱਕ ਹੌਲੀ ਰਫ਼ਤਾਰ ਨਾਲ ਵਧੀਆਂ ਨੇ। ਬੈਂਕ ਆਫ ਕੈਨੇਡਾ ਆਪਣੀ ਅਗਲੀ ਵਿਆਜ ਦਰ ਦੀ ਮੀਟਿੰਗ ਤੇਈ ਅਕਤੂਬਰ ਨੂੰ ਕਰੇਗਾ ਅਤੇ ਕੁਝ ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਸਵਾਲ ਇਹ ਨਹੀਂ ਹੈ ਕਿ ਕੇਂਦਰੀ ਬੈਂਕ ਦੀ ਕਟੌਤੀ ਉਹ ਕਰਨਗੇ ਜਾਂ ਨਹੀਂ, ਸਗੋਂ ਇਹ ਕਟੌਤੀ ਪੱਚੀ ਦੇ ਆਧਾਰ ਦੇ ਅੰਕ ਤੇ ਹੋਵੇ ਜਾਂ ਪੰਜਾਹ ਤੇ ਹੋਵੇ।